ਇਸ ਇੰਡੀਆ ਦੇ ਵਿੱਚ ਹੀ ਇਹਦੇ ਆਪਣੇ ਬਹੁਤ ਸਾਰੇ ਕਰਿੰਦੇ, ਇਹਦੇ ਆਪਣੇ ਡਿਪਾਰਟਮੈਂਟ, ਜਿਨ੍ਹਾਂ ਦਾ ਇਸ ਸਿਸਟਮ ਤੋਂ ਇੱਕ ਸਮੇਂ ਦੇ ਲਈ ਵਿਸ਼ਵਾਸ ਉੱਠ ਜੇ, ਉਹ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਂਦਾ, ਚਾਹੇ ਛੱਬੀ ਜਨਵਰੀ ਹੋਵੇ, ਚਾਹੇ ਪੰਦਰਾਂ ਅਗਸਤ ਹੋਵੇ। ਇਹਨਾਂ ਦੇ ਆਪਣੇ ਸਿਸਟਮ ਦੇ ਵਿੱਚ ਕੰਮ ਕਰਦੇ ਟੀਚਰ, ਜਿਨ੍ਹਾਂ ਦੇ ਉੱਤੇ ਡਾਂਗਾਂ ਵਰ੍ਹਦੀਆਂ ਨੇ, ਜਦੋਂ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਉਹ ਵੀ ਕਹਿੰਦੇ ਵੀ ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ, ਅਸੀਂ ਪੰਦਰਾਂ ਅਗਸਤ ਦਾ ਬਾਈਕਾਟ ਕਰਾਂਗੇ। ਇਹਨਾਂ ਨੇ ਡਾਕਟਰ ਸਟੂਡੈਂਟਸ ਜਿਹੜੇ ਉਹਨਾਂ ਦਾ ਜੋ ਹਾਲ ਕੀਤਾ, ਉਹ ਵੀ ਕਹਿੰਦੇ। ਇਹਨਾਂ ਦੀਆਂ ਦੋ ਫੋਰਸਿਸ ਮੰਨੀਆਂ ਜਾਂਦੀਆਂ ਨੇ, ਇੱਕ ਫੌਜ ਤੇ ਦੂਜੀ ਪੁਲਿਸ। ਹਾਲਾਂਕਿ ਹੋਰ ਵੀ ਚਾਰ ਪੰਜ ਹੈਗੀਆਂ ਨੇ, ਪਰ ਅਹਿਮ ਦੋ ਮੰਨੀਆਂ ਜਾਂਦੀਆਂ ਨੇ, ਫੌਜ ਤੇ ਦੂਜੀ ਪੁਲਿਸ। ਜਿਹੜੇ ਫੌਜ ਦੇ ਸਾਬਕਾ ਅਧਿਕਾਰੀ ਨੇ, ਪਰਸੋਂ ਚੌਥ ਦੀ ਉਹਨਾਂ ਦੀ ਸਟੇਟਮੈਂਟ ਵੀ ਆ, ਉਹ ਕਹਿੰਦੇ ਵੀ ਅਸੀਂ ਪੰਦਰਾਂ ਅਗਸਤ ਦੀ ਜਿਹੜੇ ਆਜ਼ਾਦੀ ਦੇ ਜਸ਼ਨ ਨੇ ਪੰਜਾਬ ਸਰਕਾਰ ਦੇ, ਅਸੀਂ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ। ਉਹਨਾਂ ਨੇ ਇੱਕ ਕਾਰਨ ਦੱਸਿਆ, ਉਹਨਾਂ ਦੇ ਕੋਲ ਸਿਰਫ ਇੱਕ ਕਾਰਨ ਆ ਇਸ ਦਿਨ ਦੇ ਆ ਖੁਸ਼ੀਆਂ ਦੇ ਵਿੱਚ ਨਾ ਸ਼ਾਮਲ ਹੋਣ ਦਾ। ਉਹ ਕਹਿੰਦੇ ਜਿਹੜਾ ਸਾਡਾ ਕਰਨਲ ਬਾਠ ਸੀ, ਉਹਦੀ ਪੰਜਾਬ ਪੁਲਿਸ ਨੇ ਕੁੱਟਮਾਰ ਕੀਤੀ, ਉਹਦੇ ਪਰਿਵਾਰ ਦੇ ਨਾਲ ਬਦਸਲੂਕੀ ਕੀਤੀ, ਉਹਦਾ ਇਨਸਾਫ ਨਹੀਂ ਦਿੱਤਾ, ਇਸ ਕਰਕੇ ਜੀ ਅਸੀਂ ਪੰਜਾਬ ਸਰਕਾਰ ਦੇ ਜਸ਼ਨਾਂ 'ਚ ਸ਼ਾਮਲ ਨਹੀਂ ਹੋਣਾ। ਭਾਈ ਤੁਸੀਂ ਇਹ ਸੋਚ ਕੇ ਵੇਖੋ, ਤੁਹਾਡੇ ਇੱਕ ਕਰਨਲ ਨੂੰ ਇਹਨਾਂ ਨੇ ਜਲੀਲ ਕੀਤਾ, ਇਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ ਆਪਣਾ ਹੀ, ਤੇ ਤੁਸੀਂ ਚੀਕਾਂ ਮਾਰ ਉੱਠੇ ਹੋ ਤੇ ਤੁਸੀਂ ਕਹਿੰਦੇ ਵੀ ਇਹ ਪੰਦਰਾਂ ਅਗਸਤ ਸਾਡੀ ਨਹੀਂ, ਅਸੀਂ ਨਹੀਂ ਮਨਾਉਣਾ, ਸਾਨੂੰ ਇਨਸਾਫ ਨਹੀਂ ਮਿਲਿਆ। ਤੇ ਕਦੀ ਸੋਚ ਕੇ ਵੇਖੋ, ਤੁਸੀਂ ਸਾਡੇ ਹਜ਼ਾਰਾਂ ਮਾਰੇ, ਤੁਸੀਂ ਸਾਡੇ ਹਜ਼ਾਰਾਂ ਜਲੀਲ ਕੀਤੇ, ਤੁਸੀਂ ਸਾਡੇ ਹਜ਼ਾਰਾਂ ਜਿਹੜੇ ਆ ਲਾਪਤਾ ਕੀਤੇ, ਤੁਸੀਂ ਸਾਡੀਆਂ ਹਜ਼ਾਰਾਂ ਧੀਆਂ ਭੈਣਾਂ ਦੀ ਇੱਜ਼ਤ ਬੇਪਤ ਕੀਤੀ, ਤੇ ਸਿੱਖ ਕਿਹੜੇ ਮੂੰਹ ਦੇ ਨਾਲ ਕਹਿਣ ਵੀ ਇਹ ਆਜ਼ਾਦੀ ਸਾਡੀ ਆ ਜਾਂ ਇਹ ਤਿਰੰਗਾ ਸਾਡਾ ਆ? ਸੋ ਇਹ ਦਿਨ ਸਾਡਾ ਨਹੀਂ, ਇਹ ਤਿਰੰਗਾ ਸਾਡਾ ਨਹੀਂ, ਇਹ ਮੁਲਕ ਸਾਡਾ ਨਹੀਂ। ਇੱਥੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਹਮੇਸ਼ਾ ਹਮੇਸ਼ਾ ਹੀ ਜਿੱਥੇ ਜਿੱਥੇ ਇਹਨਾਂ ਨੂੰ ਮੌਕਾ ਮਿਲਿਆ, ਇਹਨਾਂ ਨੇ ਸਾਡੇ ਨਾਲ ਬਦਸਲੂਕੀ ਕੀਤੀ, ਸਾਡੇ ਨਾਲ ਵਧੀਕੀਆਂ ਕੀਤੀਆਂ ਨੇ। ਔਰ ਇਹ ਸਾਰਾ ਕੁਝ ਹੋਇਆ ਦੇਸ਼ ਭਗਤੀ ਦੀ ਆੜ ਹੇਠ, ਔਰ ਇਸ ਦੇਸ਼ ਭਗਤੀ ਨੂੰ ਪੱਕਿਆਂ ਕਰਦੇ ਆ ਇਹਨਾਂ ਦੇ ਤਿਰੰਗੇ, ਇਹਨਾਂ ਦੀਆਂ ਪੰਦਰਾਂ ਅਗਸਤਾਂ, ਇਹਨਾਂ ਦੀਆਂ ਛੱਬੀ ਜਨਵਰੀਆਂ। ਜਿੱਦਣ ਬਹੁਤ ਸਾਰੇ ਲੋਕ ਦੇਸ਼ ਭਗਤੀ ਦੇ ਭਗਤੀ ਦੇ ਵਹਿਣ ਦੇ ਵਿੱਚ ਵਹਿ ਕੇ ਆਪਣੇ ਉੱਤੇ ਕੀਤੇ ਗਏ ਜ਼ੁਲਮਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਆ, ਤੇ ਫਿਰ ਇਸ ਦਿਨ ਭਾਰਤ ਮਾਤਾ ਦੀ ਜੈ ਤੇ ਹੈਪੀ ਇੰਡੀਪੈਂਡੈਂਸ ਡੇ ਵਗੈਰਾ ਦੀਆਂ ਵਧਾਈਆਂ ਦੇਣ ਲੱਗ ਪੈਂਦੇ ਆ। ਪੰਜਾਬ ਵਾਸਤੇ ਇਹ ਕੋਈ ਹੈਪੀ ਇੰਡੀਪੈਂਡੈਂਸ ਨਹੀਂਗਾ, ਸਾਡੇ ਵਾਸਤੇ ਇਹ ਸਾਡੇ ਘਰਾਂ ਦਾ ਉਜਾੜਾ ਹੀ, ਔਰ ਉਸ ਉਜਾੜੇ ਨੂੰ ਅਸੀਂ ਝੱਲਿਆ ਸੀ ਇਹ ਸੋਚ ਕੇ ਵੀ ਇਸ ਮੁਲਕ ਦੇ ਵਿੱਚ ਆ ਕੇ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਵਾਂਗੇ, ਸਾਨੂੰ ਕੋਈ ਖਿੱਤਾ ਮਿਲੂਗਾ ਜਿੱਥੇ ਅਸੀਂ ਆਜ਼ਾਦੀ ਦਾ ਨਿੱਘ ਮਾਣਾਂਗੇ। ਪਰ ਇੱਥੇ ਆਉਂਦਿਆਂ ਹੀ ਇਹਨਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚਾੜ੍ਹੀਆਂ, ਇੱਥੇ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਵਾੜੀ ਗਈ, ਬੂਟਾਂ ਸਮੇਤ ਉੱਥੇ ਇਹਨਾਂ ਦੇ ਕਰਿੰਦੇ ਵੜੇ। ਉੱਨੀ ਸੌ ਪਚਵੰਜਾ ਤੋਂ ਤੁਰਿਆ ਵਰਤਾਰਾ ਅੱਜ ਤੱਕ ਨਿਰੰਤਰ ਜਾਰੀ ਆ, ਜਿੱਥੇ ਅੱਜ ਫੇਰ ਕੋਈ ਸਾਡਾ ਅਕਾਲ ਤਖਤ ਸਾਹਿਬ ਤੇ ਸਮਾਗਮ ਹੋਵੇ, ਓਨੀ ਸੰਗਤ ਨਹੀਂ ਹੁੰਦੀ ਜਿੰਨੇ ਇਹਨਾਂ ਦੇ ਪਹਿਲਾਂ ਜਾ ਕੇ ਪੁਲਿਸ ਦੇ ਕਰਿੰਦੇ ਉੱਥੇ ਵੜ ਜਾਂਦੇ ਆ ਔਰ ਸੰਗਤ ਨੂੰ ਭੈਭੀਤ ਕਰਨ ਦੀ ਕੋਸ਼ਿਸ਼ ਕਰਦੇ ਔਰ ਸੰਗਤ ਨੂੰ ਉੱਥੇ ਨਤਮਸਤਕ ਨਹੀਂ ਹੋਣ ਦਿੰਦੇ। ਮੇਰਾ ਕਹਿਣ ਦਾ ਮਤਲਬ ਸਿਰਫ ਇੰਨਾ ਆ ਵੀ ਇਹਨਾਂ ਨੇ ਸਾਡੀ ਨਿੱਕੀ ਤੋਂ ਨਿੱਕੀ ਗੱਲ ਤੋਂ ਲੈ ਕੇ ਵੱਡੀ ਤੋਂ ਵੱਡੀ ਸੰਸਥਾ ਨੂੰ ਆਪਣੇ ਕੰਟਰੋਲ ਕਰਨਾ ਚਾਹਿਆ ਔਰ ਉਹਨੂੰ ਕਿਉਂ ਕਰਨਾ ਚਾਹੁੰਦੇ ਨੇ ਕੰਟਰੋਲ? ਉਹਦਾ ਇੱਕੋ ਕਾਰਨ ਆ, ਉਹ ਇਹ ਆ ਵੀ ਅਸੀਂ ਇਹ ਮੰਨਦੇ ਆ ਕਿ ਪੰਜਾਬ ਇੰਡੀਆ ਦਾ ਹਿੱਸਾ ਨਹੀਂਗਾ। ਉਹਦਾ ਕਾਰਨ ਕੀ ਬਣਿਆ ਵੀ ਅਸੀਂ ਇਹ ਗੱਲ ਕਹਿਣੀ ਸ਼ੁਰੂ ਕਰਤੀ? ਇੱਕ ਤੇ ਇਹਦੇ ਡੂੰਘੇ ਅਰਥ ਸਾਡੀ ਸਿੱਖੀ ਦੇ ਵਿੱਚ ਬੜੇ ਸਦੀਆਂ ਪਿੱਛੇ ਜਾਂਦੇ ਨੇ, ਪਰ ਜਿਹੜੇ ਮਾਡਰਨ ਸਿੱਖ ਨੇ ਉਹਨਾਂ ਨੂੰ ਅੱਜ ਕੱਲ੍ਹ ਦੇ ਇਕੱਲੇ ਜ਼ੁਲਮ ਦਿਖਦੇ ਨੇ ਨਾ, ਉਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਵੀ ਇਹਨਾਂ ਨੇ ਆਪਣੇ ਸੰਵਿਧਾਨ ਦੇ ਵਿੱਚ ਜਿਹੜੀ ਇਮਾਨ ਭਾਈ ਨੇ ਗੱਲ ਕੀਤੀ, ਸਾਡੀ ਪਹਿਚਾਣ ਹੀ ਖੋਹ ਲਈ। ਤੇ ਜਦੋਂ ਤੁਹਾਡੀ ਤੁਹਾਡੇ ਕੋਲ ਪਹਿਚਾਣ ਹੀ ਨਾ ਰਵੇ ਤੇ ਦੱਸੋ ਪੱਲੇ ਕੀ ਰਹਿ ਜਾਂਦਾ? ਉਹ ਬੰਦਾ ਕਹੇ ਕੰਮ ਦਾ ਨਹੀਂ ਹੁੰਦਾ। ਤੇ ਜਦੋਂ ਸਾਡੀ ਕੌਮ ਦੀ ਸਾਡੀ ਪਹਿਚਾਣ ਹੀ ਖੋਹ ਲਈ ਤੇ ਇਹਨਾਂ ਨੇ ਸਾਡੀ ਕੌਮ ਕਾਹਦੇ ਜੋਗੀ ਛੱਡੀ? ਅੱਜ ਇੱਥੇ ਤੁਸੀਂ ਸੜਕ ਦੇ ਉੱਤੇ ਇੱਕ ਭਿਖਾਰੀ ਤੋਂ ਲੈ ਕੇ ਕਰੋੜਪਤੀ ਹੋਵੇ, ਉਹਦੇ ਕੋਲ ਪਹਿਚਾਣ ਪੱਤਰ ਆ ਵੀ ਮੈਂ ਕੌਣ ਆ, ਉਹ ਉਹਦੇ ਸਹਾਰੇ ਦੇ ਨਾਲ ਦੁਨੀਆ ਦੇ ਵਿੱਚ ਜਿਉਂਦਾ ਆ। ਤੇ ਸਾਡੀ ਕੌਮ ਦੀ ਪਹਿਚਾਣ ਸਿੱਖ ਹੋਣਾ ਆ, ਪਰ ਇਹਨਾਂ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਹਿੰਦੂ ਆ, ਜਿਹੜਾ ਸਾਨੂੰ ਸਵੀਕਾਰ ਨਹੀਂ। ਉੱਥੋਂ ਇਹ ਲੜੀ ਚੱਲੀ ਤੇ ਅੱਜ ਤੱਕ ਨਿਰੰਤਰ ਜਾਰੀ ਆ। ਪਰ ਅਸੀਂ ਆਪਣੀ ਇਸ ਪਹਿਚਾਣ ਨੂੰ ਬਰਕਰਾਰ ਰੱਖਣਾ, ਇਹੀ ਸਾਡੀ ਲੜਾਈ ਆ। ਔਰ ਇੱਥੇ ਸਾਡੇ ਹੱਥਾਂ ਦੇ ਵਿੱਚ ਪਲੇ ਕਾਰਡ ਵੀ ਫੜੇ ਨੇ, ਜਿੱਥੇ ਇੱਕ ਪਾਸੇ ਤਿਰੰਗਾ ਆ, ਦੂਜੇ ਪਾਸੇ ਖਾਲਿਸਤਾਨ ਦਾ ਝੰਡਾ ਆ, ਤੇ ਸਿੱਖਾਂ ਦਾ ਚਿਹਰਾ ਖਾਲਿਸਤਾਨ ਦੇ ਝੰਡੇ ਵੱਲ ਨੂੰ ਆ ਤੇ ਤਿਰੰਗੇ ਨੂੰ ਅਸੀਂ ਪਿਛਾਂਹ ਕਰ ਰਹੇ ਆ। ਇਹਦਾ ਇੱਕੋ ਸੁਨੇਹਾ ਦੇਣਾ ਚਾਹੁੰਦੇ ਆ ਵੀ ਸਾਨੂੰ ਤੁਹਾਡੀ ਦਿੱਤੀ ਹੋਈ ਭਾਰਤੀ ਆਇਡੈਂਟੀਟੀ ਬਿਲਕੁਲ ਪ੍ਰਵਾਨ ਨਹੀਂ ਗੀ। ਅਸੀਂ ਪੰਜਾਬੀ ਆ, ਅਸੀਂ ਸਿੱਖ ਆ ਤੇ ਸਾਡੀ ਆਇਡੈਂਟੀਟੀ ਖਾਲਿਸਤਾਨੀ ਆ ਤੇ ਅਸੀਂ ਇਹਦੇ ਨਾਲ ਜਿਉਣਾ ਆ। ਔਰ ਅਗਲੀ ਜਿਹੜੀ ਗੱਲ ਆ, ਜਦੋਂ ਅਸੀਂ ਇਹ ਗੱਲ ਕਹਿੰਦੇ ਫਿਰ ਸਾਡੇ ਤੇ ਜ਼ੁਲਮ ਹੋਏ ਔਰ ਲਗਾਤਾਰ ਹੋਏ, ਔਰ ਉਹ ਜ਼ੁਲਮ ਅੱਜ ਵੀ ਜਾਰੀ ਨੇ। ਪੰਜਾਬ ਪੁਲਿਸ ਦਾ ਜਿਹੜਾ ਰਵੱਈਆ ਆ, ਕਰਨਲ ਬਾਠ ਨੇ ਤੇ ਇੱਕ ਵਾਰੀ ਵੇਖਿਆ, ਅਸੀਂ ਰੋਜ਼ ਵੇਖਦੇ ਆ। ਬਹੁਤੀ ਦੂਰ ਨਾ ਜਾਈਏ, ਦੋ ਹਜ਼ਾਰ ਪੱਚੀ ਦੇ ਵਿੱਚ ਕੱਲਾ ਪੰਜਾਬ ਪੁਲਿਸ ਨੇ ਆਪਣੇ ਇਹਨਾਂ ਦੇ ਜਿਹੜੇ ਅੰਕੜੇ ਨੇ, ਜਿਹੜੇ ਅਖਬਾਰਾਂ 'ਚ ਛਪੇ ਨੇ, ਜਿਹੜੇ ਕੇਸ ਬਾਹਰ ਆਏ ਨੇ, ਅਜੇ ਸਾਢੇ ਸੱਤ ਮਹੀਨੇ ਬੀਤੇ ਨੇ ਇਸ ਸਾਲ ਦੇ, ਤੇ ਇਹਨਾਂ ਸਾਢੇ ਸੱਤ ਮਹੀਨਿਆਂ ਦੇ ਵਿੱਚ ਇਹਨਾਂ ਨੇ ਜਿਹੜੇ ਆ ਉਹ ਤੇਈ ਇਨਕਾਊਂਟਰ ਕੀਤੇ ਨੇ। ਚਾਹੇ ਕਿਸੇ ਦੀ ਲੱਤ 'ਚ ਗੋਲੀ ਮਾਰੀ ਹੋਵੇ, ਚਾਹੇ ਕਿਸੇ ਦੀ ਲੱਤ 'ਚ ਮਾਰੀ ਹੋਵੇ ਤੇ ਚਾਹੇ ਕਿਸੇ ਨੂੰ ਵੈਸੇ ਮਾਰਤਾ ਹੋਵੇ, ਤੇਈ ਇਨਕਾਊਂਟਰ, ਔਰ ਸਾਰਿਆਂ ਦੀ ਕਹਾਣੀ ਸੇਮ ਆ। ਕੀ ਇਹ ਕਹਾਣੀ ਆ ਜੀ? ਅਸੀਂ ਬੰਦਾ ਫੜਿਆ, ਹੁਣ ਉਹ 'ਚ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਨਸ਼ੇ ਵਾਲੇ, ਇੱਕ ਖਾਲਿਸਤਾਨੀ। ਜੀ ਅਸੀਂ ਬੰਦਾ ਫੜਿਆ, ਉਹਨੇ ਸਾਨੂੰ ਦੱਸਿਆ ਜੀ ਉੱਥੇ ਨਸ਼ਾ ਦੱਬਿਆ, ਜਾਂ ਸਾਨੂੰ ਇਹ ਦੱਸਿਆ ਜੀ ਉੱਥੇ ਹਥਿਆਰ ਦੱਬੇ। ਅਸੀਂ ਜੀ ਰਿਕਵਰੀ ਕਰਨ ਲਈ ਲੈ ਕੇ ਚੱਲੇ ਸੀ, ਅਸੀਂ ਉਹਨਾਂ ਲੈ ਕੇ ਜਾਣ ਡੇ ਸੀ, ਜਦੋਂ ਲਾਗੇ ਗਿਆ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਸਾਡੇ ਇੱਕ ਮੁਲਾਜ਼ਮ ਦਾ ਹਥਿਆਰ ਪੁੱਟ ਲਿਆ, ਜਾਂ ਜਿਹੜੇ ਹਥਿਆਰ ਦੱਬੇ ਸੀ ਉਹ ਹਥਿਆਰ ਪੁੱਟ ਲਿਆ, ਸਾਡੇ ਤੇ ਹਮਲਾ ਕਰਤਾ। ਅਸੀਂ ਉਹਨੂੰ ਕਿਹਾ ਜੀ ਨਾ ਹਮਲਾ ਕਰ, ਉਹ ਫੇਰ ਨਹੀਂ ਮੰਨਿਆ, ਫਿਰ ਅਸੀਂ ਹਾਰ ਕੇ ਗੋਲੀ ਚਲਾਤੀ। ਮੈਨੂੰ ਇਹ ਸਮਝ ਨਹੀਂ ਆਉਂਦੀ ਅੱਜ ਦੁਨੀਆ ਕਿੱਥੇ ਦੀ ਕਿੱਥੇ ਚਲੀ ਗਈ, ਪਰ ਪੰਜਾਬ ਪੁਲਿਸ ਦੇ ਕੋਲ ਇੱਕ ਨਵਾਂ ਸਟੋਰੀ ਸਕ੍ਰਿਪਟ ਰਾਈਟਰ ਨਹੀਂ ਆਇਆ। ਇਹੋ ਸਟੋਰੀ ਇਹਨਾਂ ਦੀ ਅਠੱਤਰ ਤੋਂ ਲੈ ਕੇ ਤੇ ਪਚਾਨਵੇਂ ਤੱਕ, ਇਹੋ ਸਟੋਰੀਆਂ ਇਹਨਾਂ ਦੀਆਂ ਅੱਜ ਵੀ ਜਾਰੀ ਨੇ, ਔਰ ਸਾਰੀ ਕੌਮ ਨੂੰ ਤੇ ਸਾਰੀ ਦੁਨੀਆ ਨੂੰ ਬੇਵਕੂਫ ਬਣਾਉਣ ਦੀਆਂ ਗੱਲਾਂ ਕਰਦੇ ਨੇ। ਇੰਜ ਸੋਚਦੇ ਨੇ ਵੀ ਸਾਰਾ ਦਿਮਾਗ ਸਾਡੇ ਅਫਸਰਾਂ ਦੇ ਕੋਲ ਆ, ਸਾਰਾ ਦਿਮਾਗ ਇੰਡੀਆ ਦੇ ਕੋਲ ਹੀ ਆ, ਹੋਰ ਕਿਸੇ ਦਾ ਤਾਂ ਦਿਮਾਗ ਹੈ ਹੀ ਨਹੀਂ। ਜਿਹੜੀ ਕਹਾਣੀ ਇਹਨਾਂ ਨੂੰ ਦੇ ਦਿਓ ਜੀ, ਇਹਨਾਂ ਨੇ ਮੰਨ ਹੀ ਲੈਣੀ।
ਅਸੀਂ ਇਹਨਾਂ ਦੀਆਂ ਇਹ ਕਹਾਣੀਆਂ ਬਿਲਕੁਲ ਨਹੀਂ ਮੰਨਣੀਆਂ। ਪੰਜਾਬ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਦੇ ਕੰਟਰੋਲ 'ਚ ਚਲਾ ਗਿਆ ਆ ਔਰ ਪੁਲਿਸ ਆਪਣੇ ਹੀ ਕਾਨੂੰਨਾਂ ਨੂੰ, ਜਿਹੜੇ ਕਿ ਪਹਿਲਾਂ ਹੀ ਬੜੇ ਮਾੜੇ ਆ, ਕਿੰਨੇ ਕਾਲੇ ਕਾਨੂੰਨ ਨੇ, ਕਿੰਨੇ ਕਠੋਰ ਕਾਨੂੰਨ ਨੇ, ਜਿੰਨ ਕਿੰਨੀਆਂ ਪਾਵਰਾਂ ਨੇ ਜਿਹੜੀਆਂ ਪਾਰਲੀਮੈਂਟ ਨੇ ਇਹਨਾਂ ਨੂੰ ਦਿੱਤੀਆਂ ਨੇ, ਉਹਦੇ ਬਾਵਜੂਦ ਇਹ ਕਾਨੂੰਨਾਂ ਨੂੰ ਛਿੱਕੇ ਟੰਗਦੇ ਆ। ਤੇ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਆਪ, ਤੁਹਾਨੂੰ ਤੁਹਾਡੇ ਆਪਣੇ ਕਾਨੂੰਨਾਂ ਤੇ ਯਕੀਨ ਨਹੀਂ ਤੇ ਤੁਸੀਂ ਲੋਕਾਂ ਦਾ ਐਨਕਾਊਂਟਰ ਕਰਦੇ ਹੋ, ਤੇ ਆਮ ਦੁਨੀਆ ਤੁਹਾਡੇ ਕਾਨੂੰਨਾਂ ਤੇ ਕਿੱਥੋਂ ਵਿਸ਼ਵਾਸ ਕਰ ਲੇ? ਤੁਹਾਨੂੰ ਜਿਹੜੇ ਤੁਸੀਂ ਕਾਨੂੰਨ ਦੇ ਰਖਵਾਲੇ ਹੋ, ਤੁਸੀਂ ਕਾਨੂੰਨ ਛਿੱਕੇ ਟੰਗੀ ਜਾਂਦੇ ਹੋ, ਤੁਹਾਨੂੰ ਯਕੀਨ ਨਹੀਂ ਵੀ ਬੰਦੇ ਨੂੰ ਸਜ਼ਾ ਦਵਾ ਪਾਵਾਂਗੇ ਕਿ ਨਹੀਂ, ਤੇ ਦੱਸੋ ਆਮ ਦੁਨੀਆ ਤੁਹਾਡੇ ਤੇ ਕਿਉਂ ਯਕੀਨ ਕਰੇ, ਤੁਹਾਡੇ ਕਾਨੂੰਨਾਂ ਤੇ ਕਾਹਦਾ ਯਕੀਨ ਕਰੇ? ਪਰ ਸਭ ਤੋਂ ਜ਼ਿਆਦਾ ਖਤਰਨਾਕ ਇਹਦੇ ਵਿੱਚ ਗੱਲ ਇਹ ਆ ਕਿ ਪੰਜਾਬ ਦੀ ਧਰਤੀ ਤੋਂ ਜਿਨ੍ਹਾਂ ਨੂੰ ਵਿਕਟਿਮ ਬਣਾਇਆ ਜਾ ਰਿਹਾ, ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਦੇ ਪਰਿਵਾਰ ਤੇ ਜਿਹੜੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਉਹ ਚੁੱਪਧਾਰੀ ਬੈਠੀਆਂ ਨੇ। ਔਰ ਇਹ ਕਾਮਯਾਬੀ ਆ ਪੰਜਾਬ ਪੁਲਿਸ ਦੀ ਔਰ ਅਸੀਂ ਇਹਨੂੰ ਚੈਲੰਜ ਕਰਨਾ ਆ। ਪੰਜਾਬ ਪੁਲਿਸ ਚਾਹੁੰਦੀ ਆ ਕਿ ਅਸੀਂ ਜੋ ਕਰੀਏ ਡਰ ਦੇ ਮਾਹੌਲ 'ਚ ਕਰੀਏ ਤਾਂ ਲੋਕ ਕੁਸਕਣ ਨਾ, ਜਿਹਦੀ ਮਰਜ਼ੀ ਲੱਤ ਗੋਲੀ ਮਾਰ ਦਿਓ, ਜਿੱਥੇ ਮਰਜ਼ੀ ਮਾਰ ਦਿਓ, ਕੋਈ ਬਾਅਦ ਵਿੱਚ ਬਾਹਰ ਗੱਲ ਨਾ ਆਵੇ। ਪਰ ਅਸੀਂ ਆਪਣੇ ਮਨੁੱਖੀ ਅਧਿਕਾਰ ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਉਹ ਭਰਾਵੋ ਰੱਬ ਦਾ ਵਾਸਤਾ ਬੋਲੋ, ਤੁਹਾਡਾ ਨਾਮ ਹੀ ਮਨੁੱਖੀ ਅਧਿਕਾਰਾਂ ਤੇ ਆ, ਤੇ ਜਿਸ ਤਰੀਕੇ ਦੇ ਨਾਲ ਸਾਡੇ ਅਧਿਕਾਰ ਛਿੱਕੇ ਟੰਗੇ ਜਾ ਰਹੇ ਆ, ਕਿਸੇ ਨੂੰ ਖਾਲਿਸਤਾਨੀ ਕਹਿ ਕੇ ਗੋਲੀ ਮਾਰ ਦਿਓ, ਕਿਸੇ ਨੂੰ ਜਿਹੜਾ ਨਸ਼ੇੜੀ ਕਹਿ ਕੇ ਮਾਰ ਦਿਓ, ਕਿਸੇ ਨੂੰ ਕੁਝ ਕਹਿ ਕੇ ਮਾਰ ਦਿਓ, ਇਹਨਾਂ ਲਈ ਸਾਨੂੰ ਆਵਾਜ਼ ਬਣਨਾ ਪੈਣਾ। ਔਰ ਜਿਹੜੀ ਪੰਜਾਬ ਪੁਲਿਸ ਦੀ ਐਨਕਾਊਂਟਰ ਪਾਲਿਸੀ ਆ, ਇਹ ਇੱਕ ਤਰੀਕੇ ਦੇ ਨਾਲ ਸ਼ੈਡੋ ਪਾਲਿਸੀ ਆ ਜਿਹੜੀ ਇੰਡੀਆ ਨੇ ਅਪਣਾਈ ਸੀ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਸਿੱਖਾਂ ਨੂੰ ਮਾਰਾਂਗੇ। ਉਸੇ ਦਾ ਇੱਕ ਹਿਸਾਬ ਦੇ ਨਾਲ ਇਹ ਪਰਛਾਵਾਂ ਆ ਵੀ ਇਹ ਵੀ ਕਹਿੰਦੇ ਨੇ ਵੀ ਜਿਹੜਾ ਸਾਡੇ ਹੱਥ ਆ ਗਿਆ ਅਸੀਂ ਉਹਨੂੰ ਸਾਰੀ ਜ਼ਿੰਦਗੀ ਲਈ ਅਪਾਹਜ ਕਰਨਾ। ਤੇ ਮੈਨੂੰ ਕੋਈ ਹੈਰਾਨਗੀ ਨਹੀਂ ਹੁੰਦੀ ਇਹ ਗੱਲ ਕਹਿੰਦੇ ਆ ਵੀ ਕੋਈ ਪਤਾ ਨਹੀਂ ਭਰਾਵੋ, ਕੱਲ੍ਹ ਦੀ ਅਖਬਾਰ ਦੇ ਵਿੱਚ ਸੇਮ ਸਟੋਰੀ ਲੱਗੀ ਹੋਵੇ ਤੇ ਨਾਮ ਮੇਰਾ ਜਾਂ ਤੁਹਾਡੇ ਚੋਂ ਕਿਸੇ ਇੱਕ ਦਾ ਹੋਵੇ। ਇਹ ਇੱਥੇ ਤੱਕ ਜਾਣੇ ਨੇ ਕਿਉਂਕਿ ਇਹਨਾਂ ਨੇ ਮੂੰਹ ਨੂੰ ਇਹ ਖੂਨ ਲੱਗ ਗਿਆ ਆ। ਸਾਡੇ ਕਈ ਬੰਦਿਆਂ ਨੂੰ ਭੁਲੇਖਾ ਪੈ ਗਿਆ ਸੀ ਵੀ ਪੁਰਾਣੇ ਅਫਸਰ ਹੀ ਸੁਮੇਧ ਸਿੰਘ ਸੈਣੀ ਵਰਗੇ, ਜਿਨ੍ਹਾਂ ਨੇ ਜਿਹੜਾ ਵਾ ਸਿੱਖਾਂ ਦਾ ਇੱਕ ਦੌਰ ਹੰਢਾਇਆ ਤੇ ਉਦੋਂ ਦੁਸ਼ਮਣੀ ਦੇ ਵਿੱਚ ਬੁੱਚੜ ਪੈਦਾ ਹੋਏ। ਪਰ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਰੱਤੀ ਭਰ ਵੀ ਸ਼ਰਮ ਨਹੀਂ ਗੀ, ਇਹ ਕੜਵੀ ਸੱਚਾਈ ਆ ਕਿ ਪੰਜਾਬ ਪੁਲਿਸ ਨੇ ਆਪਣੇ ਜੀਨਸ ਕੈਰੀ ਕੀਤੇ ਨੇ, ਇਹਨਾਂ ਨੇ ਆਪਣੇ ਅਫਸਰਾਂ ਦੇ ਸੁਭਾਅ ਕੈਰੀ ਕਰ ਲਏ ਨੇ ਔਰ ਇਹਨਾਂ ਦੇ ਨਵੇਂ ਅਫਸਰ ਵੀ ਆਪਣੇ ਪੁਰਾਣੇ ਅਫਸਰਾਂ ਦੇ ਰਾਹ ਪੈ ਗਏ ਨੇ। ਪਰ ਇੱਕ ਗੱਲ ਯਾਦ ਰੱਖਿਓ, ਜੇ ਕੌਮ ਨੇ ਉਹਨਾਂ ਨੂੰ ਚਾਲੀ ਚਾਲੀ ਸਾਲ ਤੋਂ ਮਾਫ ਨਹੀਂ ਕੀਤਾ ਤੇ ਮਾਫ ਭਰਾਵੋ ਤੁਸੀਂ ਵੀ ਨਹੀਂ ਹੋਣੇ। ਤੇ ਇਹ ਵੀ ਗੱਲ ਚੇਤੇ ਰੱਖਿਓ, ਜਿੰਨਾ ਚਿਰ ਵਰਦੀ 'ਚੋਂ ਇਹ ਤਿਰੰਗਾ ਤੁਹਾਡੀ ਓਨਾ ਚਿਰ ਹੀ ਹਿਫਾਜ਼ਤ ਕਰਦਾ ਆ। ਆ ਬਾਅਦ ਵਿੱਚ ਆਪਣੇ ਅਫਸਰਾਂ ਨੂੰ ਵੇਖ ਲਓ ਤਰੀਕਾਂ ਭੁਗਤਦੇ ਤੇ ਕਿਸ ਤਰੀਕੇ ਨਾਲ ਅੱਥਰੂ ਕੇਰਦੇ ਫਿਰਦੇ ਆ। ਤੇ ਇੱਥੋਂ ਤੱਕ ਕਿ ਤੁਹਾਡਾ ਆਪਣਾ ਡੀਜੀਪੀ ਉਹ ਵੀ ਅੱਜ ਲੋਕੇ ਜਿਹੜਾ ਜ਼ਿੰਦਗੀ ਕੱਟਣ ਲਈ ਮਜਬੂਰ ਬੈਠਾ। ਲੋਕਾਂ ਨੂੰ ਇਸ ਹੱਦ ਤੱਕ ਮਜਬੂਰ ਨਾ ਕਰੋ ਕਿ ਕੱਲ੍ਹ ਨੂੰ ਤੁਹਾਡੀ ਜਿਹੜੀ ਪਬਲਿਕ ਲਾਈਫ ਆ ਉਹ ਵੀ ਖਤਮ ਹੋ ਜੇ। ਪੰਜਾਬ ਤੁਹਾਡੇ ਜ਼ੁਲਮਾਂ ਦਾ ਸਤਾਇਆ ਹੋਇਆ ਆ, ਅਸੀਂ ਤੁਹਾਡੇ ਜ਼ੁਲਮਾਂ ਦੇ ਸਤਾਏ ਹੋਏ ਆ ਔਰ ਤੁਸੀਂ ਇਹਨਾਂ ਜ਼ੁਲਮਾਂ ਦੇ ਵਿੱਚ ਵਾਧਾ ਕਰਨ ਦੇ ਲਈ ਇੰਡੀਆ ਕੋਈ ਕਸਰ ਨਹੀਂ ਛੱਡਦਾ। ਆਹ ਨਿਤ ਨਵੀਂ ਜੰਗ ਦੀ ਧਮਕੀ ਜਿਹੜੀ ਆ, ਉਹ ਪਾਕਿਸਤਾਨ ਨੂੰ ਮਾਰ ਦਿੰਦੇ ਨੇ ਤੇ ਪਾਕਿਸਤਾਨ ਨੇ ਵੀ ਫਿਰ ਅੱਗੇ ਦਬਾਅ ਦਿੰਦਾ ਵੀ ਕੋਈ ਨਹੀਂ, ਫਿਰ ਪਰਮਾਣੂ ਆ, ਫਿਰ ਸਾਰੀ ਅੱਧੀ ਦੁਨੀਆ ਤਬਾਹ ਹੋਊਗੀ। ਅੱਧੀ ਦੁਨੀਆ ਤਬਾਹ ਹੋਣ ਤੋਂ ਪਹਿਲਾਂ ਪੂਰੇ ਦਾ ਪੂਰਾ ਪੰਜਾਬ ਤਬਾਹ ਹੋਣਾ। ਅਸੀਂ ਪੰਜਾਬ ਨੇ ਇਹਨਾਂ ਦੋਵਾਂ ਸਾਨ੍ਹਾਂ ਦੇ ਵਿੱਚ ਇਹਨਾਂ ਨੂੰ ਜੰਗ ਦਾ ਅਖਾੜਾ ਪੰਜਾਬ ਨਹੀਂ ਬਣਾਉਣ ਦੇਣਾ। ਸਾਨੂੰ ਇਹ ਵੀ ਆਵਾਜ਼ ਜਿਹੜੀ ਆ, ਉਹ ਬੁਲੰਦ ਕਰਨੀ ਪੈਣੀ ਆ।